ਹੈਗਾ ਪਹਿਲਾ ਕਾਰਨ ਹੈਗਾ ਜੀ ਪੋਟਾਸ਼ੀਅਮ ਦੀ ਕਮੀ ਉਸ ਜ਼ਮੀਨ ਦੇ ਵਿੱਚ ਠੀਕ ਹੈ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਉਹ ਹੈਗਾ ਜੀ ਤੁਸੀਂ ਬੂਟਾ ਜਦੋਂ ਛਾਂ ਦੇ ਵਿੱਚ ਲਾ ਦਿੱਤਾ ਹਾਂਜੀ ਤੇ ਉਹਨੇ ਹਮੇਸ਼ਾ ਲੰਬੇ ਹੋਈ ਜਾਣਾ ਉਹਨੂੰ ਫਲ ਨਹੀਂ ਲੱਗਣਾ ਠੀਕ ਹੈ ਜੀ ਤੀਜਾ ਹੈਗਾ ਜੀ ਜੇ ਤੁਸੀਂ ਉਹਨੂੰ ਨਮੀ ਜ਼ਿਆਦਾ ਕਰਤੀ ਉੱਥੇ ਪਾਣੀ ਤੁਸੀਂ ਜ਼ਿਆਦਾ ਲਾ ਦਿੱਤਾ ਜੀ ਤਾਂ ਵੀ ਪlant ਨੇ ਲੰਬੇ ਹੋ ਜਾਣਾ ਜੀ ਉਹਨੂੰ ਉਹਨੇ ਫਲ ਨਹੀਂ ਲੈਣਾ ਹਾਂ ਤੇ ਟ੍ਰਿਕ ਇਹ ਹੈ ਜੀ ਪਹਿਲੀ ਗੱਲ ਬੂਟਾ ਧੁੱਪ ਚਲਾਓ ਨੰਬਰ 2 ਤੁਸੀਂ ਜਦੋਂ ਤੁਹਾਡਾ ਪlant ਫਲ ਨਹੀਂ ਲੈ ਰਿਆ ਉਹ ਲੰਬਾ ਹੋ ਰਿਹਾ ਤਾਂ ਉਹਦਾ ਪਾਣੀ ਰੋਕ ਦਿਓ। ਇਹਨੂੰ ਕਹਿੰਦੇ ਵਾਟਰ ਸਟ੍ਰੈਸ। ਵੀ ਪlant ਨੂੰ ਤੁਸੀਂ ਝਟਕਾ ਦਵਾ ਦਿਓ। ਝਟਕਾ ਦਵਾਤਾ ਪlant ਨੂੰ ਤੁਸੀਂ ਪੂਰਾ ਫੁੱਲ ਝਟਕਾ ਦਵਾਤਾ ਫਿਰ ਸ਼ਾਮ ਨੂੰ ਇੱਕ ਦਿਨ, ਦੋ ਦਿਨ, ਤਿੰਨ ਦਿਨ ਜਿੰਨੇ ਦਿਨ ਤੁਹਾਡਾ ਪlant ਚੱਲਦਾ ਜਿਸ ਦਿਨ ਉਹ ਪੁਰਾਣੇ ਸਭ ਤੋਂ ਵੱਡਾ ਪੱਤਾ ਮੁਰਝਾਉਣਾ ਸ਼ੁਰੂ ਹੋ ਗਿਆ। ਉਸ ਦਿਨ ਤੱਕ ਉਸ ਨੂੰ ਤੁਸੀਂ ਉਸੇ ਤਰੀਕੇ ਨਾਲ ਰਹਿਣ ਦਿਓ। ਉਸ ਤੋਂ ਬਾਅਦ ਸ਼ਾਮ ਨੂੰ ਪਾਣੀ ਦੇਣਾ। ਦਿਨ ਵੇਲੇ ਪਾਣੀ ਨਹੀਂ ਦੇਣਾ। ਹਲਕੀ ਮਾਤਰਾ 'ਚ ਪਾਣੀ ਦਿਓ। ਇਹ ਤੁਹਾਡੇ ਉਸੇ ਪਲਾਂਟ ਦੇ ਫਲ ਜਿਹੜਾ ਉਹ ਚੱਕ ਲੈਣਾ ਇੱਕ ਵੀ ਕੁਆਲਿਟੀ ਵਾਈਜ਼ ਵੀ ਫਰਕ ਪੈਂਦਾ ਇੱਕ ਜਰੂਰ ਕਿਸੇ ਨੂੰ ਕੁਆਲਿਟੀ ਚੰਗੀ ਨਹੀਂ ਮਿਲਦੀ ਹਾਂਜੀ ਤਾਂ ਉਹਦਾ ਵੀ ਇਹ ਬਹੁਤ ਵੱਡਾ ਵਿਸ਼ਾ ਹੈ ਪੋਲੀਨੇਸ਼ਨ ਇੱਕ ਵਿਸ਼ਾ ਹੈਗਾ ਜੀ ਵੀ ਮੇਲ ਫੀਮੇਲ ਦਾ ਕਰਾਸ ਪੋਲੀਨੇਸ਼ਨ ਨਹੀਂ ਹੁੰਦਾ ਉਹਦੇ ਵੀ ਉਹਦੋਂ ਵੀ ਇਹ ਸਮੱਸਿਆ ਆ ਜਾਂਦੀ ਪਰ ਅੱਜ ਕੱਲ ਦੀਆਂ ਜਿਹੜੀਆਂ ਵੈਰਾਈਟੀਆਂ ਮੋਸਟਲੀ ਉਹ ਸੈਲਫ ਪੋਲੀਨੇਟਡ ਵੈਰਾਈਟੀਆਂ ਉਹਨਾਂ ਦਾ ਪਰਾਗਣ ਆਟੋਮੈਟਿਕਲੀ ਹੋ ਜਾਂਦਾ ਮੁੱਖ ਤੌਰ ਤੇ ਅਸੀਂ ਪਾਣੀ ਜ਼ਿਆਦਾ ਦਿੰਨੇ ਆ ਸਾਡੇ ਖੇਤਾਂ ਦੇ ਵਿੱਚ ਉਨੀ ਪਾਵਰ ਨਹੀਂ ਹੈਗੀ ਮੰਨ ਲਓ ਮੇਰੀ ਸਮਰੱਥਾ 50 ਕਿਲੋ ਬਾਹਰ ਚੱਕਣ ਦੀ ਹੈ ਤਾਂ ਮੈਨੂੰ ਜੇ ਤੁਸੀਂ ਕੁਆਂਟਲ ਚ ਕਾ ਦੋਗੇ ਤਾਂ ਮੈਂ ਡਿੱਗਣਾ ਹੈ ਇਸੇ ਤਰੀਕੇ ਨਾਲ ਕਿਸੇ ਬੂਟੇ ਨੂੰ ਫੜ ਲੱਗ ਜਾਂਦਾ ਡਿੱਗ ਪੈਂਦਾ ਫੜ ਲੱਗ ਜਾਂਦਾ ਡਿੱਗ ਪੈਂਦਾ ਹਾਂ ਹਾਂ ਉਹ ਸਿਸਟਮ ਆ ਜਾਂਦਾ ਛਾਂ ਦਾ ਕਾਰਨ ਆ ਗਿਆ ਫਿਰ ਫੰਗਸ ਆ ਗਈ ਸਭ ਤੋਂ ਇੱਕ ਮੁੱਖ ਰੋਲ ਵਗਾਉਂਦੀ ਹੈ ਜਦੋਂ ਛੋਟਾ ਛੋਟਾ ਲੱਗ ਕੇ ਫਲ ਝੜ ਜਾਂਦਾ ਉਹ ਫੰਗਸ ਆ ਪੀਲਾ ਇਹੋ ਕਿੱਦਾਂ ਡਿੱਗ ਪੈਂਦਾ ਉਹ ਫੰਗਸ ਹੈ ਜੀ ਉਹ ਫੰਗਸ ਨੂੰ ਕੰਟਰੋਲ ਕਰਨਾ ਪਊਗਾ ਉਹਦਾ ਕੀ ਹੱਲ ਹੋ ਸਕਦਾ ਜੀ ਕਿਸੇ ਤਰੀਕੇ ਨਾਲ ਦੇਸੀ ਤਰੀਕੇ ਦੇ ਨਾ ਕੇਮਿਕਲ ਤੋਂ ਕੋਈ ਕਿਉਂਕਿ ਹਰ ਇੱਕ ਬੰਦਾ ਸ਼ੋ ਇੱਕ ਅੱਧੀ ਦਾ ਵੇਲ ਹੁੰਦੀ ਹੈ ਜੀ ਹਾਂਜੀ ਹਾਂਜੀ ਤੇ ਉਹਨੂੰ ਫਿਰ ਸਪਰੇਅ ਲਿਆ ਇਹ ਹੈਗਾ ਜੀ ਉਹਨਾਂ ਦੀ ਥਿਊਰੀ ਹੈ ਤੁਸੀਂ ਕੋਈ ਤਾਂਬੇ ਦਾ ਬਰਤਨ ਲੈ ਲਓ ਉਹ ਚ ਖੱਟੀ ਲੱਸੀ ਪਾ ਕੇ ਰੱਖ ਦਿਓ 4 ਤੋਂ 5 ਦਿਨ ਅੱਛਾ 100 ਗ੍ਰਾਮ ਤੁਸੀਂ ਲੱਸੀ ਰੱਖ ਲਓ 4 ਤੋਂ 5 ਦਿਨ ਪਈ ਰਹਿਣ ਦਿਓ ਉਹਨੂੰ ਜਦੋਂ ਉਹ ਹਰੀ ਜੀ ਹੋ ਗਈ ਫਿਰ ਉਹ ਚ 1 ਲੀਟਰ ਪਾਣੀ ਪਾਓ ਤੁਸੀਂ ਬੂਟਾ ਨੇ ਸਪਰੇਅ ਕਰ ਦਿਓ ਕਾਫੀ ਹੱਦ ਤੱਕ ਉਹਦਾ ਕੰਟਰੋਲ ਆ ਜਾਂਦਾ ਹੈ ਜੀ ਫਿਰ ਇੱਕ ਮਿਸ਼ਨ ਬਣਦਾ ਜਿਹਨੂੰ ਬੋਰਡੋ ਮਿਸ਼ਨ ਕਹਿ ਦਿੰਦੇ ਆ ਨੀਲਾ ਤੋਤਾ ਤੇ ਚੂਨਾ ਜਿਹਨੂੰ ਕਲੀ ਕਹਿੰਦੇ ਨੇ ਉਹਨੂੰ ਬਰਾਬਰ ਮਾਤਰਾ ਚ ਲੈ ਲਓ बराबर मात्रा ਚ ਲੈ ਕਿਉਂਕਿ ਆਪਣੇ ਉਹਦੀ ਟੈਸਟਿੰਗ ਟੂਲ ਵੱਖਰੇ ਆਈ ਹੁਣ ਆਪਾਂ ਟੈਸਟਿੰਗ ਟੂਲਾਂ ਤੇ ਗੱਲ ਕਰਾਂ ਤਾਂ ਫੇਰ ਲੰਬੀ ਹੋ ਜਾਊਗੀ ਜੀ ਬਰਾਬਰ ਮਾਤਰਾ ਚ ਲੈ ਲਓ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਬੂਟਿਆਂ ਤੇ ਸਪਰੇਅ ਕਰੋ ਬਿਮਾਰੀ ਆਉਣ ਤੋਂ ਪਹਿਲਾਂ ਤੇ 4 ਦਿਨਾਂ ਬਾਅਦ ਤੁਸੀਂ ਫਸਲ ਤੋੜ ਕੇ ਖਾ ਸਕਦੇ ਆ ਔਰਗੈਨਿਕ ਖੇਤੀ ਲਈ ਪ੍ਰਮਾਣਿਤ ਹੈ ਇੱਕ ਹੋਰ ਮਿਥ ਬਣੀ ਹੈ ਕਿ ਇਹਦੇ ਵਿੱਚ ਜੋ ਫਲ ਲੱਗੋ ਉਹ ਸੋਨੇ ਤੇ ਚਾਂਦੀ ਤੇ ਗਹਿਣੇ ਧੋਕੇ ਤੇ ਉਹ ਬੁੱਟੇ ਤੋਂ ਕੁੱਤੇ ਛੜਕਦੇ ਪਾਣੀ ਪਾ ਦਿਓ ਇਹਦਾ ਅਸਰ ਹੁੰਦਾ ਕੋਈ ਉਹਦਾ ਅਸਰ ਧੋਕੇ ਪਾਉਣ ਵਾਲਾ ਤੇ ਨਹੀਂ ਹੁੰਦਾ ਉਹ ਚ ਕਾਰਨ ਕੀ ਆ ਵੀ ਉੱਥੇ ਕਿਸੇ ਵੇਲੇ ਉਹ ਕਾਮਯਾਬ ਹੋ ਸਕਦਾ ਉਹ ਉੱਥੇ ਮਿਨਰਲਸ ਦੀ ਕਮੀ ਜਦੋਂ ਆ ਜਾਂਦੀ ਹੈ ਨਾ ਅੱਛਾ ਮਿਨਰਲ ਦੀ ਕਮੀ ਆ ਗਈ ਤਾਂ ਉਹ ਮਿਨਰਲਸ ਦੀ ਕਮੀ ਜਿਹੜੀ ਉਹ ਪੂਰੀ ਹੋ ਜਾਂਦੀ ਹੈ ਠੀਕ ਹੈ ਹਾਂ ਉਹ ਇਹ ਵੀ ਇੱਕ ਫੈਕਟਰ ਹੈਗਾ ਔਰ ਉਹ ਸੋਨੇ چاندی ਵਾਲਾ ਫੈਕਟਰ ਨਹੀਂ ਆ ਤੁਸੀਂ ਲੋਹੇ ਦੀ ਬਾਲਟੀ ਚ ਪਾਓ ਲੋਹੇ ਦੀ ਬਾਲਟੀ ਚਾਰ ਦਿਨ ਪਈ ਰਹਿਣ ਦਿਓ ਤਾਂ ਆਇਰਨ ਦੀ ਘਾਟ ਪੂਰੀ ਹੋ ਜਾਊਗੀ ਹਾਂ ਜਿਵੇਂ ਤਾਂਬੇ ਦਾ ਦੱਸਿਆ ਤੁਸੀਂ ਤਾਂਬੇ ਵਾਲਾ ਹੋਊਗਾ ਤਾਂਬੇ ਦੇ ਤਾਂਬੇ ਜੋ ਜਿਹੜੀ ਕਾਪਰ ਵਾਲੀ ਫਾਰਮੂਲੇਸ਼ਨ ਚ ਕਨਵਰਟ ਹੋ ਜਾਊਗਾ ਜਾਂ ਬਾਜ਼ਾਰ ਚ ਫਿਰ ਫੰਗੀ ਸਾਈਡ ਮਿਲ ਜਾਂਦੇ ਨੇ ਜੀ ਆਰਗੈਨਿਕ ਲੈਣੇ ਤਾਂ ਟ੍ਰਾਈਕੋਡਰਮ ਆ ਦੇ ਸੁਡੋਮਨਾਸ ਆਰਗੈਨਿਕ ਫੰਗੀ ਸਾਈਡ ਹੈ ਤੁਸੀਂ 15 ਦਿਨਾਂ ਚ ਹਰ 15 ਦਿਨਾਂ ਤੇ ਰਿਪੀਟ ਕਰੀ ਜਾਓ ਫਿਰ ਸਮੱਸਿਆ ਘਟ ਆਉਂਦੀ ਹੈ ਇਹ ਨਹੀਂ ਵੀ ਆਉਂਦੀ ਨਹੀਂ ਫਿਰ ਘਟ ਆਉਂਦੀਆਂ ਨੇ ਹਾਂਜੀ ਇਹ ਜਿਵੇਂ ਤੁਸੀਂ ਇੱਕ ਗੱਲ ਇੱਥੇ ਖੜੇ ਖੜੇ ਕੀਤੀ ਸੀ ਵੀ ਇਹਦਾ ਹਾਂ ਇਹਨੂੰ ਇਹਨੂੰ ਹੁਣ ਫੰਗੀਸਾਈਡ ਵੀ ਕਰਨਾ ਪਊਗਾ ਤੇ ਰਾਸ ਚੂਸਣ ਵਾਲੇ ਕੀੜਿਆਂ ਦੇ ਸਪਰੇ ਵੀ ਕਰਨੇ ਪਊਗਾ ਦੋ ਇਹ ਤਾਂ ਸੁੱਕ ਚੁੱਕੇ ਹਨ ਹਾਂਜੀ ਇਹ ਦੋਵੇਂ ਆਹ ਵੇਖੋ ਨਾ ਇਹ ਦਾਗ ਜੇ ਬਣ ਗਾਣੇ ਜੇ ਬਣ ਗਏ ਇਹਨੂੰ ਰਾਸ ਚੂਸਣ ਵਾਲੇ ਕੀੜਿਆਂ ਦੇ ਸਪਰੇ ਵੀ ਕਰਨੇ ਪਊਗੀ ਤਾਂ ਫੰਗੀਸਾਈਡ ਵੀ ਕਰਨਾ ਪਊਗਾ ਫੜਦਾਰ ਬੂਟਿਆਂ ਚ ਮੋਸਟਲੀ ਸਭ ਤੋਂ ਵਧੀਆ ਫੰਗੀਸਾਈਡ ਕਾਪਰ ਬੇਸ ਹੀ ਹੈ ਜੀ ਅੱਛਾ ਜੀ ਕਾਪ ਉਹ ਵਾਲੇ ਤੁਹਾਨੂੰ ਫਲਦਾਰ ਬੂਟਿਆਂ 'ਚ ਵਰਤਨੇ ਪੈਣੇ ਆ ਤੁਹਾਡੇ ਬੂਟੇ ਫੇਰ ਕਾਮਯਾਬ ਹੁੰਦੇ ਆ ਨਹੀਂ ਤਾਂ ਫਲ ਆਮ ਵੇਖਿਆ ਜੀ ਕਿੰਨੂ ਦਾ ਫਲ ਝੜ ਜਾਂਦਾ ਨਿੰਬੂ ਦਾ ਫਲ ਝੜ ਜਾਂਦਾ ਤਾਂ ਉਹ ਕਾਪਰ ਬੇਸ ਫੰਗੀ ਸਾਈਡ ਦੀ ਵਰਤੋਂ ਕਰੋ ਤਾਂ ਉਹ ਕੰਟਰੋਲ ਚੀਜ਼ਾਂ ਕੰਟਰੋਲ ਹੋ ਜਾਂਦੀਆਂ ਅੱਛਾ ਉਹ ਕਾਪਰ ਬੇਸ ਫੰਗੀ ਸਾਈਡ ਆਚਾਰ ਤੋਂ 5 ਦਿਨਾਂ ਬਾਅਦ ਤੁਸੀਂ ਯੂਜ਼ ਮਤਲਬ ਖਾ ਸਕਦੇ ਹੋ ਫਲ ਤੋੜ ਕੇ ਉਹ ਬਹੁਤ ਜ਼ਿਆਦਾ ਹਾਨੀ ਕਰਕ ਲੈਵਲ ਤੱਕ ਨੁਕਸਾਨ ਨਹੀਂ ਕਰਦੇ ਕੋਸ਼ਿਸ਼ ਸਾਡੀ ਇਹੀ ਰਹਿੰਦੀ ਆ ਵੀ ਅਸੀਂ ਸਾਡੇ ਸਾਰੇ ਪੂਰੇ ਖੇਤਾਂ 'ਚ ਉਹ ਕੁਆਲਿਟੀ ਅਸੀਂ ਯੂਜ਼ ਕਰੀਏ ਤੇ ਉਹ ਹੀ ਕੁਆਲਿਟੀ ਬਾਰੇ ਲੋਕਾਂ ਨੂੰ ਜਾਣਕਾਰੀ ਦੇਈਏ ਵੀ ਭਾਈ ਠੀਕ ਹੈ ਜੀ ਤੁਹਾਡੇ 10 ਰੁਪਏ ਵੱਧ ਲੱਗਦੇ ਆ ਤਾਂ ਤੁਸੀਂ ਇਹ ਚੀਜ਼ ਤੇ ਕੰਮ ਕਰ ਸਕਦੇ ਹੋ ਠੀਕ ਹੈ ਹਾਂਜੀ ਹਾਂਜੀ ਧੰਨਵਾਦ ਜੀ ਠੀਕ ਹੈ ਜੀ